ਪੁਰਾਣੀ ਇੱਕ ਸਿੱਖ ਕੌਮ ਦੀ ਫੀਲਿੰਗ ਸੀ ਔਰ ਸਾਰੇ ਮੈਂ ਕਹਿ ਸਕਦਾ ਕਿ ਇਨਸਾਫ ਪਸੰਦ ਲੋਕਾਂ ਦੇ ਮਨ ਦੀ ਭਾਵਨਾ ਸੀ ਕਿ 1984 ਦੇ ਕਤਲੇਆਮ ਦੇ ਜਿਹੜੇ ਦੋਸ਼ੀ ਹੈ, ਅੱਜ ਤੱਕ ਉਹ ਖੁੱਲ੍ਹੇਆਮ ਸ਼ਰੇਆਮ ਜਿਹੜਾ ਉਹ ਦੇਸ਼ ਦੇ ਵਿੱਚ ਘੁੰਮ ਰਹੇ ਸੀ, ਉੱਚੀਆਂ ਪੋਜੀਸ਼ਨਾਂ ਮਾਣ ਰਹੇ ਸੀ ਔਰ ਪੀੜਤ ਪਰਿਵਾਰ ਜਿਹੜੇ ਇਨਸਾਫ ਵਾਸਤੇ ਦਰ ਦਰ ਭਟਕ ਰਹੇ ਸੀ। ਅੱਜ ਮੈਂ ਸਮਝਦਾ ਕਿ ਅਕਾਲ ਪੁਰਖ ਦੀ ਬੜੀ ਵੱਡੀ ਬਖਸ਼ਿਸ਼ ਹੋਈ ਹੈ। ਜਿਵੇਂ ਕਹਿੰਦੇ ਕਿ ਰੱਬ ਦੇ ਘਰ ਦੇਰ ਤਾਂ ਹੋ ਸਕਦੀ ਹੈ, ਅੰਧੇਰ ਨਹੀਂ। ਅੱਜ ਇਸ ਕੇਸ ਦੇ ਵਿੱਚ ਜਿਹੜਾ ਫੈਸਲਾ delhi high court ਨੇ ਦਿੱਤਾ, ਉਹਦੇ ਵਿੱਚ Sajjan Kumar ਨੂੰ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਦਿੱਤੀ ਹੈ ਔਰ ਉਹਦੇ ਸਾਥੀਆਂ ਨੂੰ ਵੀ ਸਜ਼ਾ ਜਿਹੜੀ ਹੈ ਉਹ ਦਿੱਤੀ ਹੈ। ਮੈਂ ਸਮਝਦਾ ਇਹ ਜਿਹੜਾ ਫੈਸਲਾ, ਇਹਦੇ ਨਾਲ ਸਾਰੇ ਦੇਸ਼ ਦੇ ਲੋਕਾਂ ਦਾ ਇੱਕ ਵਾਰੀ ਫਿਰ ਜਿਹੜਾ ਨਿਆਂਪਾਲਿਕਾ ਦੇ ਵਿੱਚ ਇਨਸਾਫ ਜਿਹੜਾ ਉਹਦੇ ਵਿੱਚ ਵਿਸ਼ਵਾਸ ਜਿਹੜਾ ਲੋਕਾਂ ਦਾ ਉਹ ਵਧਿਆ ਔਰ ਇਹਦੇ ਨਾਲ ਪੀੜਤ ਪਰਿਵਾਰਾਂ ਦੇ ਔਰ ਸਮੁੱਚੀ ਸਿੱਖ ਕੌਮ ਦੇ ਜ਼ਖਮਾਂ ਦੇ ਉੱਤੇ ਇੱਕ ਵਾਰੀ ਮਲਮ ਲੱਗਣ ਦਾ ਕੰਮ ਜਿਹੜਾ ਉਹ ਜ਼ਰੂਰ ਹੋਏਗਾ। ਹਾਲਾਂਕਿ ਮੈਂ ਭਾਵਨਾਵਾਂ ਸੁਣ ਰਿਹਾ ਸੀ ਪੀੜਤ ਪਰਿਵਾਰਾਂ ਦੀਆਂ, ਉਹਨਾਂ ਦੀ ਸਾਰਿਆਂ ਦੇ ਮਨ ਦੀ ਹਾਲੇ ਤੜਪ ਸੀ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਇਹਨੇ ਇੱਕ ਨਹੀਂ ਸੈਂਕੜੇ ਕਤਲਾਂ ਦੇ ਵਿੱਚ ਬੜੀ ਵੱਡੀ ਭੂਮਿਕਾ ਨਿਭਾਈ ਹੈ। ਪਰ ਫਿਰ ਵੀ ਮੈਂ ਸਮਝਦਾ ਕਿ ਜਿਹੜੀ ਉਮਰ ਕੈਦ ਦੀ ਸਜ਼ਾ, ਇਹਦੇ ਨਾਲ ਕੁਝ ਰਾਹਤ ਜਿਹੜੀ ਹੈ ਉਹ ਸਾਰੇ ਪੀੜਤ ਪਰਿਵਾਰਾਂ ਨੂੰ ਬੱਝੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਹਾਂ ਕਿ ਇਦਾਂ ਦੇ ਹੋਰ ਵੀ ਜਿਹੜੇ ਦਰਿੰਦੇ ਜਿਨ੍ਹਾਂ ਨੇ ਉਸ ਕਤਲੇਆਮ ਦੇ ਵਿੱਚ ਆਪਣੀ ਪ੍ਰਮੁੱਖ ਭੂਮਿਕਾ ਨਿਭਾਈ ਹੈ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਚਹਿਰੀਆਂ ਦੇ ਦੁਆਰਾ ਉਹਨਾਂ ਨੂੰ ਵੀ ਫਾਂਸੀ ਦੀ ਸਜ਼ਾ, ਉਮਰ ਕੈਦ ਦੀਆਂ ਸਜ਼ਾਵਾਂ ਜ਼ਰੂਰ ਮਿਲਣਗੀਆਂ। ਇੱਕ ਤੇ ਮੈਂ ਪੀੜਤ ਪਰਿਵਾਰਾਂ ਨੂੰ ਵੀ ਇਸ ਮੌਕੇ, ਕਿਉਂਕਿ ਉਹਨਾਂ ਨੂੰ ਵਧਾਈ ਤਾਂ ਨਹੀਂ ਦਿੱਤੀ ਜਾ ਸਕਦੀ, ਲੇਕਿਨ ਉਹਨਾਂ ਦਾ ਧੰਨਵਾਦ ਜ਼ਰੂਰ ਕਰਦਾ ਕਿ ਬੜਾ ਔਖਾ ਹੁੰਦਾ ਹੈ ਕਿ ਇੱਕ ਪਰਿਵਾਰ ਦੇ 5-5 8-8 ਜੀ ਮੈਂਬਰ ਚਲੇ ਜਾਣ ਤੇ ਬਜ਼ੁਰਗ ਬੀਬੀਆਂ ਜਿਹੜੀਆਂ ਉਸ ਵੇਲੇ ਭਾਵੇਂ 40-45 ਸਾਲ ਦੀਆਂ ਸੀ, 35 ਸਾਲ ਦੀਆਂ ਸੀ, 25 ਸਾਲ ਦੀਆਂ ਸੀ, ਉਹ ਲੜਦਿਆਂ ਲੜਦਿਆਂ ਬਜ਼ੁਰਗ ਹੋ ਚੁੱਕੇ, ਪਰ ਹਰ ਤਰ੍ਹਾਂ ਦੇ ਆਪੋਜੀਸ਼ਨ ਦੇ ਬਾਅਦ, ਪ੍ਰੈਸ਼ਰ ਦੇ ਬਾਵਜੂਦ ਉਹਨਾਂ ਨੇ ਇਨਸਾਫ ਦੀ ਖਾਤਰ ਖੜੀਆਂ ਰਹੀਆਂ, ਲੜਾਈ ਲੜੀ। ਉਹਨਾਂ ਨੂੰ ਮੈਂ ਇਸ ਕਰਕੇ ਧੰਨਵਾਦ ਕਰਦਾ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਸਾਰੇ ਪਰਿਵਾਰਾਂ ਨੂੰ ਹੌਸਲਾ ਦਿੱਤਾ, ਇੱਕ ਮਿਸਾਲ ਬਣਿਆ ਲੋਕਾਂ ਵਾਸਤੇ ਕਿ ਇਨਸਾਫ ਵਾਸਤੇ ਕਿਸ ਤਰ੍ਹਾਂ ਖੜਨਾ ਚਾਹੀਦਾ।
ਔਰ ਦੂਸਰੀ ਗੱਲ ਹੈ ਕਿ ਸਾਰੀਆਂ ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੁੱਖ ਤੌਰ ਤੇ ਬੀਬਾ harsimrat kaur badal ਜੀ ਤੁਹਾਡੇ ਨਾਲ ਡਿਟੇਲ ਦੇ ਵਿੱਚ ਗੱਲ ਕਰਨਗੇ। ਸਾਰੀਆਂ ਜਿਨ੍ਹਾਂ ਨੇ ਇਹਦੇ ਵਿੱਚ ਚੰਗਾ ਰੋਲ ਪਲੇ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਹਿੰਦੁਸਤਾਨ ਦੀ ਮੌਜੂਦਾ ਸਰਕਾਰ ਦਾ, ਸਾਡੇ ਪ੍ਰਧਾਨ ਮੰਤਰੀ ਜੀ ਦਾ ਔਰ ਬੀਬਾ harsimrat kaur badal ਜੀ ਉਹਨਾਂ ਦੇ ਕੈਬਨਿਟ ਦੇ ਵਿੱਚ ਅਹਿਮ ਮੰਤਰੀ ਨੇ, ਇਹਨਾਂ ਦਾ ਵੀ, ਇਹਨਾਂ ਦੇ ਰਾਹੀਂ ਪ੍ਰਧਾਨ ਮੰਤਰੀ ਜੀ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜੀ ਐਸਆਈਟੀ ਕੇਂਦਰ ਸਰਕਾਰ ਨੇ ਬਣਾਈ ਹੈ, ਉਹਦੀ ਕਾਰਗੁਜ਼ਾਰੀ ਦੇ ਸਦਕਾ ਮੈਂ ਸਮਝਦਾ ਕਿ ਅੱਜ ਇਹ ਨਵੀਆਂ ਜੱਜਮੈਂਟ ਜਿਹੜੀਆਂ ਸਾਡੇ ਸਾਹਮਣੇ ਆਈਆਂ, ਕਿਉਂਕਿ ਛੋਟੀ ਗੱਲ ਨਹੀਂ, ਕੇਸ ਉਹੀ ਨੇ, ਲੇਕਿਨ ਪੈਰਵਾਈ ਦਾ ਬਹੁਤ ਵੱਡਾ ਫਰਕ ਪਿਆ, ਨੀਅਤ ਦਾ ਬਹੁਤ ਵੱਡਾ ਫਰਕ ਪਿਆ। ਔਰ ਇਹ ਜਿਹੜੀ ਤਬਦੀਲੀ ਹੈ, ਇਹ ਐਨਡੀਏ ਦੀ ਗਵਰਨਮੈਂਟ ਦੇ ਨਾਲ ਜਿਹੜੀ ਆਈ ਹੈ, ਉਹਦੇ ਵਿੱਚ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਹੈ, ਬੀਬਾ ਜੀ ਦਾ ਵੀ ਮੈਂ ਪਾਰਟੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਸਾਡੀ ਇਹ ਨੁਮਾਇੰਦਗੀ ਕਰਦੇ ਆ ਉਸ ਕੈਬਨਿਟ ਦੇ ਵਿੱਚ। ਔਰ ਬਹੁਤ ਵੱਡੀ ਚੁਣੌਤੀ ਸੀ, ਮੈਂ ਇਹਨਾਂ ਦੇ ਚਿਹਰੇ ਤੇ ਟੈਨਸ਼ਨ ਵੀ ਦੇਖਦਾ ਸੀ ਲੰਬਾ ਸਮਾਂ, ਜਦੋਂ ਪਾਰਟੀ ਦੀਆਂ ਮੀਟਿੰਗਾਂ 'ਚ ਆਉਂਦੇ ਸੀ ਜਾਂ ਬਾਕੀ ਥਾਵਾਂ ਤੇ ਵਿਚਰਦੇ ਸੀ, ਕਿ ਮੇਰੇ ਵਾਸਤੇ ਇਹ ਬਹੁਤ ਇੱਕ ਵੱਡੀ ਚੁਣੌਤੀ ਹੈ ਕਿ ਇਸ ਕੈਬਨਿਟ ਦੇ ਵਿੱਚ ਇਹਨਾਂ ਲੋਕਾਂ ਦਾ ਕੁਛ ਨਾ ਕੁਛ ਬਣਨਾ ਚਾਹੀਦਾ। ਮੈਂ ਸਮਝਦਾ ਕਿ ਅੱਜ ਉਹ ਵੀ ਰਾਹਤ ਮਹਿਸੂਸ ਕਰ ਰਹੇ ਹੋਣਗੇ ਜਦੋਂ ਇਸ ਤਰ੍ਹਾਂ ਦੇ ਫੈਸਲੇ ਆਏ ਆ, ਔਰ ਉਮੀਦ ਹੈ ਕਿ ਇਸ ਤਰ੍ਹਾਂ ਦੇ ਹੋਰ ਅੱਗੇ ਫੈਸਲੇ ਆਉਣਗੇ। ਇਸ ਕਰਕੇ ਅੱਜ ਕੱਲਾ Sajjan kumar ਨਹੀਂ, ਅੱਜ congress ਪਾਰਟੀ ਦੇਸ਼ ਦੇ ਸਾਹਮਣੇ ਕਟਹਿਰੇ ਦੇ ਵਿੱਚ ਖੜੀ ਹੈ, ਕਿਉਂਕਿ ਸੀਨੀਅਰ ਲੀਡਰ ਸੀ congress ਪਾਰਟੀ ਦਾ, ਇਹਨੂੰ ਪਹਿਲਾਂ ਵੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਬਾਅਦ ਚ ਵੀ ਐਮਐਲਏ ਦੀਆਂ ਟਿਕਟਾਂ ਦਿੱਤੀਆਂ ਗਈਆਂ। ਔਰ ਅੱਜ ਪਹਿਲੀ ਵਾਰੀ ਹੈ ਕਿ congress ਪਾਰਟੀ ਦੇ ਉੱਤੇ ਅਦਾਲਤ ਨੇ ਇਹ ਦੋਸ਼ ਸਾਬਤ ਕਰ ਦਿੱਤਾ ਕਿ ਪੁਸ਼ਤ ਪਨਾਹੀ ਜਿਹੜੀ ਕਿਲਰਸ ਦੀ ਉਹ ਹੁੰਦੀ ਰਹੀ ਹੈ। ਇਸ ਕਰਕੇ ਹੁਣ ਦੇਸ਼ ਦੇ ਲੋਕਾਂ ਨੇ ਦੇਖਣਾ ਕਿ ਇਸ ਪਾਰਟੀ ਦਾ ਕੀ ਕਰਨਾ। ਇਹ ਪਾਰਟੀ ਮੇਰੇ ਹਿਸਾਬ ਦੇ ਨਾਲ ਤਾਂ ਇਲੈਕਸ਼ਨ ਕਮਿਸ਼ਨ ਨੂੰ ਖਤਮ ਕਰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਾਰਟੀ ਤੇ ਇਹ ਦੋਸ਼ ਲੱਗ ਜੇ, ਉਸ ਪਾਰਟੀ ਨੂੰ ਬਣੇ ਰਹਿਣ ਦਾ ਕੋਈ ਲੋਕਾਂ ਦੇ ਵਿੱਚ ਹੱਕ ਨਹੀਂ। ਬਾਕੀ ਡਿਟੇਲ ਦੇ ਵਿੱਚ ਸਾਰੇ ਕੇਸ ਦੇ ਵਿੱਚ ਬੀਬਾ harsimrat kaur badal ਜੀ ਗੱਲ ਕਰਨਗੇ। ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਉਹ ਤੁਹਾਨੂੰ ਸੰਬੋਧਨ ਕਰਨ।
ਸਭ ਤੋਂ ਪਹਿਲਾਂ ਮੈਂ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ, ਕਿਉਂਕਿ 1984 ਦੇ ਉਹ ਕਾਲੇ ਦਿਨ, खून का बदला खून, जब एक बड़ा दरख्त गिरता है तो धरती हिलती ही है।
ਇਹ ਸ਼ਬਦ ਜਦ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕਹੇ ਗਏ, ਦੂਰਦਰਸ਼ਨ ਨੈਸ਼ਨਲ ਟੈਲੀਵਿਜ਼ਨ ਦੇ ਉੱਤੇ ਖੂਨ ਕਾ ਬਦਲਾ ਖੂਨ ਦੇ ਨਾਰੇ ਲਗਾਏ ਗਏ, ਤੇ ਮੇਰੇ ਵਰਗੇ ਕਿੰਨੇ ਸਾਰੇ ਪੀੜਤ ਪਰਿਵਾਰ ਸੀਗੇ ਜਿਨ੍ਹਾਂ ਨੂੰ ਜਾਨ ਬਚਾਉਣਾ ਔਖਾ ਸੀ, ਲੇਕਿਨ ਜਿੱਥੇ ਵਾਹਿਗੁਰੂ ਨੇ ਅਪਾਰ ਕਿਰਪਾ ਕਰਕੇ ਅਸੀਂ ਤਾਂ ਬਚ ਗਏ, ਲੇਕਿਨ ਕਿੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਬੇਕਸੂਰ ਜਿਨ੍ਹਾਂ ਦੇ ਸ਼ਰੇਆਮ ਪਰਿਵਾਰ ਦੇ ਸਾਹਮਣੇ ਟਾਇਰ ਪਾ ਕੇ ਗਲਾਂ 'ਚ ਸਾੜ ਕੇ ਉਹਨਾਂ ਨੂੰ ਇਹ ਬੇਰਹਿਮੀ ਦੀ ਮੌਤ ਦਿੱਤੀ ਗਈ, ਉਹਨਾਂ congress ਪ੍ਰਧਾਨ ਮੰਤਰੀ ਦੇ ਇਸ਼ਾਰੇ 'ਚ congress ਦੇ ਲੀਡਰਾਂ ਦੇ ਸਿੱਖਾਂ ਦੇ ਘਰ ਤੇ ਜਾ ਕੇ ਪੁਲਿਸ ਦੀ ਮਦਦ ਦੇ ਨਾਲ ਇੱਕ ਇੱਕ ਘਰ ਨੂੰ ਜਾ ਕੇ ਮਾਰਕ ਕਰਕੇ ਉਹਨਾਂ ਨੂੰ ਘਰੋਂ ਕੱਢ ਕੇ ਜੋ ਕੁਝ ਹੋਇਆ, ਉਹ ਅੱਜ ਵੀ ਜਦ ਮੈਂ ਸੋਚਦੀ ਹਾਂ ਤੇ ਮੇਰੇ ਅੱਜ ਵੀ ਰੋਂਗਟੇ ਖੜੇ ਹੁੰਦੇ ਨੇ। 18 ਸਾਲ ਦੀ ਛੋਟੀ ਉਮਰ 'ਚ ਮੈਂ ਜਾ ਕੇ ਜਦੋਂ ਕੈਂਪਾਂ 'ਚ ਕੰਮ ਕੀਤਾ, ਜਿੱਥੇ ਮੇਰਾ ਕੰਮ ਸੀ ਕਿ ਹਰੇਕ ਦਾ ਬਿਆਨ ਮੈਂ ਦਰਜ ਕਰਾਂ ਤੇ ਵਿਛੜੇ ਹੋਏ ਪਰਿਵਾਰਾਂ ਨੂੰ ਮੈਂ ਮਿਲਾਵਾਂ, ਜਿਸ ਤਰ੍ਹਾਂ ਦੀ ਮੇਰੀ ਭੈਣਾਂ ਦੀ ਬੋਲਤੀ ਬੰਦ ਹੋ ਗਈ ਸੀ, ਜਿਵੇਂ ਛੋਟੇ-ਛੋਟੇ ਬੱਚੇ ਇਕੱਲੇ ਰੋਂਦੇ ਰਹਿੰਦੇ ਸੀ, ਉਹਨਾਂ ਮੂੰਹ ਤੋਂ ਜ਼ਬਾਨ ਤੋਂ ਕੋਈ ਸ਼ਬਦ ਨਹੀਂ ਨਿਕਲਦੇ ਸੀਗੇ, ਉਹ ਚੀਜ਼ਾਂ ਮੈਨੂੰ ਅੱਜ ਵੀ ਯਾਦ ਹੈ। 2009 'ਚ ਮੈਂਬਰ ਆਫ ਪਾਰਲੀਮੈਂਟ ਬਣਨ ਦੇ ਬਾਅਦ ਮੈਂ ਜੇ ਮੇਡਨ ਸਪੀਚ ਕੀਤੀ, ਮੈਂ ਆਪਣੇ ਦਿਲ ਤੋਂ ਪੁੱਛਿਆ ਕਿ ਅੱਜ ਮੈਨੂੰ ਕੀ ਬੋਲਣਾ ਚਾਹੀਦਾ ਹੈਗਾ, ਤੇ ਬਾਕੀ ਸਾਰੀ ਚੀਜ਼ਾਂ ਪਿੱਛੇ ਹਟ ਕੇ ਮੈਂ ਉਹ ਦਰਦ ਬਿਆਨ ਕੀਤਾ ਜਿਹੜੀ ਮੇਰੀ ਵਰਗੀ ਭੈਣਾਂ ਜਿਹਦੇ ਸਾਰਾ ਸਾਡਾ ਪਰਿਵਾਰ ਬਚ ਗਿਆ, ਲੇਕਿਨ ਅੱਜ ਵੀ ਉਹ ਵਿਧਵਾ ਕਾਲੋਨੀ ਬਸਦੀ ਹੈ ਜਿੱਥੇ ਹਜ਼ਾਰਾਂ ਭੈਣਾਂ ਨੇ ਇੰਨੇ ਸਾਲਾਂ ਤੋਂ ਗਰੀਬੀ ਤੇ ਤਾਂ ਜੀ ਰਹੀਆਂ ਨੇ, ਲੇਕਿਨ ਇਨਸਾਫ ਦੀ ਲੜਾਈ ਤੋਂ ਪਿੱਛੇ ਨਹੀਂ ਹਟੀਆਂ ਨੇ। ਮੈਂ ਉਹਨਾਂ ਦੀ ਆਵਾਜ਼ ਬਣ ਕੇ ਉਹਨਾਂ ਦੀ ਆਵਾਜ਼ ਉਠਾਈ। ਤੇ ਜੇ ਮੈਂ ਕਹਾਂ ਕਿ ਅੱਜ ਮੇਰੇ ਵਾਸਤੇ ਗੁਰੂ ਸਾਹਿਬ ਨੇ ਸਭ ਤੋਂ ਵੱਡਾ ਇਮਤਿਹਾਨ ਜਿਹੜਾ ਇਸ ਸਰਕਾਰ ਦੇ ਵਿੱਚ ਨੁਮਾਇੰਦਗੀ ਹੋਣ ਤੋਂ ਬਾਅਦ ਜੇ ਮੈਂ ਸਮਝਦੀ ਸੀ ਕਿ ਮੇਰੇ ਉੱਤੇ ਸਭ ਤੋਂ ਵੱਡਾ ਬੋਝ ਸੀ ਕਿ ਜੇ ਵਾਜਪਾਈ ਸਾਹਿਬ ਦੀ ਸਰਕਾਰ ਬਣੀ ਤਾਂ ਨਾਨਾਵਤੀ ਕਮਿਸ਼ਨ ਬਣੀ, 10 ਕਮਿਸ਼ਨਾਂ ਦੇ ਬਾਅਦ ਪਹਿਲੀ ਕਮਿਸ਼ਨ ਜਿਨ੍ਹਾਂ ਨੇ ਹਕੀਕਤ 84 ਦੇ ਕਤਲੇਆਮ ਦੀ ਦਰਜ ਹੋਈ, ਤੇ ਆਪਣੀ ਸਰਕਾਰ ਦੇ ਹਿੱਸਾ ਹੋਣ ਦੇ ਨਾਤੇ 2014 ਤੋਂ ਪਹਿਲੀ ਹੀ ਸਾਡੀ ਮੰਗ ਰਹੀ ਕਿ 34 ਸਾਲ ਤੋਂ 30 ਸਾਲਾਂ ਤੋਂ ਜਿਹੜਾ ਸਾਨੂੰ ਇਨਸਾਫ ਨਹੀਂ ਮਿਲਿਆ ਸੀ, ਇਸ ਇਨਸਾਫ ਵੱਲ ਇਹ ਸਰਕਾਰ ਕੋਈ ਕਦਮ ਚੱਕੇ। ਮੈਂ ਮੋਦੀ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੰਗ ਦੇ ਉੱਤੇ ਉਹਨਾਂ ਨੇ 2015 'ਚ ਐਸਆਈਟੀ ਬਣਾਈ, ਜਿਹੜੀ ਐਸਆਈਟੀ ਦੇ ਬਣਨ ਦੇ ਨਾਲ ਜਿਹੜੇ ਕੇਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਪਾਰਟੀ ਲਗਾਤਾਰ ਉਹਨਾਂ ਮਜ਼ਲੂਮਾਂ ਵਾਸਤੇ ਲੜ ਰਹੀ ਸੀਗੀ ਜਿਨ੍ਹਾਂ ਦੇ ਕੋਲ congress ਦੇ ਸਾਹਮਣੇ ਲੜਾਈ ਲੜਨ ਦੀ ਤਾਕਤ ਨਹੀਂ ਸੀ, ਲੇਕਿਨ ਹੁਣ ਬੇਖੌਫ ਹੋ ਕੇ ਉਹਨਾਂ ਨੇ ਇੱਕ ਵਾਰ ਫਿਰ ਆਪਣੇ ਬਿਆਨ ਕੀਤੇ, ਜਿਹੜਾ ਆਪਾਂ ਦੇਖਿਆ ਕਿ ਮਹੀਨਾ ਪਹਿਲੇ 34 ਸਾਲ ਬਾਅਦ ਦੋ ਬੰਦਿਆਂ ਨੂੰ, ਨਰੇਸ਼ ਰਾਵਤ ਤੇ ਯਸ਼ਪਾਲ ਨੂੰ, ਇੱਕ ਨੂੰ ਫਾਂਸੀ ਦੀ ਤੇ ਇੱਕ ਨੂੰ ਉਮਰ ਕੈਦ ਨੂੰ 14 ਨਵੰਬਰ ਤੋਂ ਐਸਆਈਟੀ ਤੋਂ ਇਤਿਹਾਸਿਕ ਸਾਲ ਦੇ ਅੰਦਰ ਟ੍ਰਾਇਲ ਹੋਇਆ ਤੇ ਸਾਲ ਦੇ ਅੰਦਰ ਕਨਵਿਕਸ਼ਨ ਵੀ ਹੋ ਗਈ।
ਇਸ ਬੇਸਿਸ ਦੇ ਨਾਲ ਹੁਣੇ ਹਾਈ ਕੋਰਟ ਦੀ ਜਿਹੜੀ ਇਹ ਜਜਮੈਂਟ ਆਈ ਹੈ, ਇਹ ਬਿਲਕੁਲ ਹੀ ਹਿਸਟੋਰਿਕ। ਜਿਹੜੀ ਵੀਲਸ ਆਫ ਜਸਟਿਸ ਰੋਕ ਦਿੱਤੀ ਗਈ ਸੀ, ਅੱਜ ਵੀਲਸ ਆਫ ਜਸਟਿਸ ਇਨਸਾਫ ਦੇਣ ਵਾਸਤੇ ਇੱਕ ਵਾਰ ਫੇਰ ਤੁਰ ਗਈਆਂ ਨੇ। ਪੰਜ ਬੰਦੇ ਜਿਹੜੇ ਇਹਦੇ ਨਾਲ, Sajjan Kumar ਦੇ ਨਾਲ ਕਨਵਿਕਟ ਹੋਏ ਸੀਗੇ 4 ਸਾਲ, 5 ਸਾਲ ਪਹਿਲੇ, ਤੇ ਕੱਲੇ Sajjan Kumar ਨੂੰ ਬਚਾ ਦਿੱਤਾ ਗਿਆ ਸੀਗਾ, ਇਹਨੂੰ ਕੱਢ ਦਿੱਤਾ, ਕੁਇਟ ਕਰ ਦਿੱਤਾ ਗਿਆ ਸੀ। ਜੇ ਕੋਈ ਗਰੀਬ ਜਾ ਕੇ, ਜੇ ਕੋਈ ਆਈ ਵਿਟਨੈਸ ਜਾ ਕੇ ਆਪਣਾ ਬਿਆਨ ਦਰਜ ਕਰਾਂਦਾ ਸੀ ਤੇ ਪੁਲਿਸ ਇਹਨਾਂ ਨੂੰ, ਟਾਈਟਲਰ ਤੇ Sajjan ਨੂੰ ਦੱਸਦੀ ਸੀ, ਜਿਹੜਾ ਉਹਨਾਂ ਦੇ ਉੱਤੇ ਪ੍ਰੈਸ਼ਰ ਡਾਲ ਕੇ, ਡਰਾ ਧਮਕਾ ਕੇ। ਤੇ ਕਿਹੋ ਜਿਹਾ ਹਿਸਟੋਰਿਕ ਵਰਡਿਕਟ ਕੋਰਟ ਨੇ ਦਿੱਤਾ ਕਿ ਪੋਲਿਟੀਕਲ ਪੇਟਰਨੇਜ ਦੇ ਕਾਰਨ ਜਸਟਿਸ ਹੈਜ਼ ਬੀਨ ਡਿਰੇਲਡ। ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਕਿ ਕੋਰਟ ਕਹਿ ਰਹੀ ਹੈ, ਜਿਹੜਾ ਹਰੇਕ ਹਿੰਦੁਸਤਾਨੀ ਜਾਣਦਾ ਸੀ, that political patronage ਦੇ ਕਾਰਨ Sajjan Kumar ਤੇ ਟਾਈਟਲਰ ਵਰਗੇ ਅੱਜ ਵੀ ਸ਼ਰੇਆਮ ਘੁੰਮ ਰਹੇ ਨੇ। ਇਹ ਗਾਂਧੀ ਪਰਿਵਾਰ ਦੀ ਪੋਲਿਟੀਕਲ ਪੇਟਰਨੇਜ ਦੇ ਕਾਰਨ ਹੈ। ਤੇ ਬਿਲਕੁਲ ਜਿਵੇਂ ਚੀਮਾ ਸਾਹਿਬ ਨੇ ਕਿਹਾ, ਜਿਸ ਪਾਰਟੀ ਨੂੰ ਅੱਜ ਅਦਾਲਤ ਨੇ ਹੀ ਕਹਿਤਾ ਕਿ ਪੋਲਿਟੀਕਲ ਪੇਟਰਨੇਜ ਮਿਲ ਰਹੀ ਹੈ, ਤੇ ਹੋਰ ਕਿਸੇ ਨੂੰ ਕੀ ਕਹਿਣ ਦੀ ਲੋੜ ਹੈ? ਆਪਾਂ ਤਾਂ ਹਕੀਕਤ ਸਾਰੇ ਜਾਣਦੇ ਸੀ। And look at the extent of the patronage, where one accused is being sworn in as chief minister, the other accused is being given life sentence by the courts. This is the extent of the political patronage of the Gandhi family. I think the Gandhi family has a lot to answer for. Today I demand answers from Rahul Gandhi, who said just a few months ago that Congress had no hand, congressmen had no hand in the genocide. This is the extent that Congress party has come to after 34 years of misusing Delhi police, CBI and every platform to clean out every kind of proof that there was, by ensuring that they have pressurized and threatened and scared of every eyewitness. Today, not only against Kamal Nath, not only against Jagdish Tytler and not only against Sajjan Kumar, there are 186 cases which have been reopened in the SIT. And I am confident and I am thankful to Prime Minister Modi, who constituted this SIT. I am grateful to the High Court, who has given such a landmark judgment, which today gives us hope that yes, it's Sajjan Kumar today, it will be Jagdish Tytler tomorrow, it will be Kamal Nath after that, and eventually it will be the Gandhi family who will be answerable. And I demand that action be taken against Sonia Gandhi, who must have been compliance in all that Rajiv Gandhi was planning and perpetrating when he says, when a big tree falls, the earth will shake. And who Jagdish Tytler himself has said that शाम को मेरे साथ राहुल राजीव जी, उनको मैं शाम को घुमाने ले जाता था अपनी गाड़ी में दिखाने के लिए during the 3 days when the army was not called out and these goons were let loose on the Sikhs. So today, while I'm grateful to the court, I think also what needs to be seen is the kind of lawyers who are fighting on behalf of Sajjan Kumar is also a very telling tale. The fact that the High Court has talked about the political patronage, it says everything.
So when I say that today is a historic day to ensure that justice is being served, I think the Congress party, Rahul Gandhi and Captain Amarinder Singh have a lot to answer for, where one accused is being sworn in and another accused is being given a life sentence. Thank you.
ਇਹਦੇ ਚ for your information ਜੀ, for your information that like in the case of Christian Michel, how Congress lawyers were representing him, in this case also you all know that any Congress party senior intervention is done only when the Gandhis some sort of interest is there. Kapil Sibal's son, Amit Sibal, is the main lawyer for Sajjan Kumar. That speaks volumes what they were trying to do, how they were trying to save this Sajjan Kumar. And the last thing, I think which Cheema Sahab has said and Shiromani Akali Dal also, ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ that this is the beginning, and like Bibi Jagdish Kaur ji has said that 3000 ਸਿੱਖਾਂ ਦੇ ਖੂਨ ਦੇ ਰੰਗਾਂ ਨਾਲ ਇਹਨਾਂ ਕਾਂਗਰਸੀਆਂ ਦੇ ਹੱਥ ਰੰਗੇ ਹੋਏ ਆ। And she also felt, I'm just going to repeat because it says everything, and I think ਹਰ ਸਿੱਖ ਦੀ ਭਾਵਨਾ, ਇਨਸਾਫ ਪਸੰਦ ਦੀ ਭਾਵਨਾ ਹੀ ਸੀ। She says, "What was my fault that I was born into a Sikh family? My father was a freedom fighter, brother in the army. The way Sajjan Kumar burnt alive thousands, he should face the same fate. That would be justice. There is a photo proof of against Kamalnath. ਥੋੜਾ ਸਕੂਨ ਮਿਲਿਆ।" In the sense, ਉਮਰ ਕੈਦ is a welcome, ਮਗਰ ਸਜ਼ਾਏ ਮੌਤ 3000 ਦੀ ਗੱਲ ਕਰ ਰਹੇ ਹਾਂ, ਜਿਹ 'ਚ ਬੱਚੇ, ਬੱਚੀਆਂ, ਬਜ਼ੁਰਗ, ਨੌਜਵਾਨ ਜਿਉਂਦੇ ਜੀ ਸਭ ਤੋਂ ਭੈੜੇ ਤਰੀਕੇ ਨਾਲ, ਥਰਡ ਡਿਗਰੀ ਨਾਲ, ਮਤਲਬ ਜਿਹੜੇ ਸਾਰੇ ਤੁਸੀਂ ਕਹਿ ਲਓ ਮਾਪਦੰਡ ਜੇ ਵਾਰ ਦੇ ਵੀ ਛਿੱਕੇ ਤੇ ਟੰਗ ਕੇ ਉਸ ਤਰ੍ਹਾਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ congress ਪਾਰਟੀ ਦੇ ਲੋਕਾਂ ਨੇ ਸਾੜਿਆ। ਇਸ ਲਈ ਉਹਨਾਂ ਲਈ ਤਾਂ ਕੋਈ ਵੀ ਸਜ਼ਾ ਛੋਟੀ ਪੈ ਜੂਗੀ।